I am so sorry for my bad words, ਲੇਕਿਨ ਖੋਤੀ ਦੇ ਬੱਚਿਓ, ਅੰਨ੍ਹੀ ਦਿਓ, ਮਾਸਟਰਾਂ ਨੂੰ ਪੱਪੀਆਂ ਦੇ ਕੇ ਪਾਸ ਹੁੰਦੇ ਰਹੇ ਹੋ ਤੁਸੀਂ। ਲੱਗਦਾ ਤਾਂ ਇਹੀ ਹੈ ਤੁਹਾਡੀਆਂ ਹਰਕਤਾਂ ਤੋਂ। ਮੈਂ ਤੁਹਾਨੂੰ ਤੁਹਾਡੀ ਭਾਸ਼ਾ 'ਚ ਹੀ ਸਮਝਾ ਰਿਹਾ, ਮੈਂ ਇੱਦਾਂ ਦੀ ਭਾਸ਼ਾ ਯੂਜ਼ ਨਹੀਂ ਕਰਦਾ, ਲੇਕਿਨ ਤੁਸੀਂ ਛਿੱਤਰਾਂ ਦੇ ਹੀ ਗਾਹਕ ਹੋ, ਮੈਨੂੰ ਜੋ ਗੱਲ ਸਮਝ ਆਈ ਹੈ ਯਾਰ। ਕਿਹੜੀ ਜੰਗ ਜਿੱਤ ਗਏ ਹੋ ਯਾਰ ਤੁਸੀਂ? ਪੂਰੀ ਦੁਨੀਆ 'ਚ ਆਪਣੀ ਬਦਨਾਮੀ ਕਰਾ ਰਹੇ ਹੋ, ਬੇਇੱਜ਼ਤੀ ਕਰਾ ਰਹੇ ਹੋ। ਔਰ ਜਿਹਨੂੰ ਤੁਸੀਂ ਵਾਰ ਕਹਿ ਰਹੇ ਹੋ, ਵਾਰ ਤਾਂ ਸੀਗੀ ਨਹੀਂ। ਵਾਰ ਦਾ ਮਤਲਬ ਪਤਾ ਕੀ ਹੁੰਦਾ? ਪਹਿਲਾਂ ਇਹ ਤਾਂ ਸਮਝ ਲਓ ਕਿ ਹੋਇਆ ਕੀ ਹੈ। ਮਹਾਰਾਜ, ਪਹਿਲੀ ਗੱਲ ਤਾਂ ਸਮਝੋ, ਇਹ ਕੋਈ ਵਾਰ ਨਹੀਂ ਸੀਗੀ। ਵਾਰ ਜਿਹੜੀ ਹੁੰਦੀ ਹੈ, ਉਹਦੇ ਵਿੱਚ LOC cross ਕੀਤੀ ਜਾਂਦੀ ਹੈ, ਟੈਂਕਸ ਮੂਵ ਹੁੰਦੇ ਨੇ, ਇਨਫੈਂਟਰੀ ਜਾਂਦੀ ਹੈ, ਦੋਨੋਂ ਸਾਈਡ ਤੋਂ ਕੰਬੈਟ ਹੁੰਦਾ, ਲੜਾਈ ਹੁੰਦੀ ਹੈ, ਫਾਇਰਿੰਗ ਹੁੰਦੀ ਹੈ, ਉਹਨੂੰ ਵਾਰ ਕਹਿੰਦੇ ਆ। ਇਹ ਤਾਂ ਯਾਰ ਏਅਰ ਸਪੇਸ ਵਾਇਲੇਸ਼ਨ ਸੀਗਾ, ਜਿਹਨੂੰ ਤੁਸੀਂ ਵਾਰ ਦਾ ਨਾਮ ਦੇ ਦਿੱਤਾ। ਉੱਤੋਂ ਦੇ ਨਹੀਂ ਤੁਸੀਂ ਜਸ਼ਨ ਮਨਾ ਰਹੇ ਹੋ ਕਿ ਅਸੀਂ ਵਾਰ ਜਿੱਤ ਗਏ। ਕੋਈ ਇੱਕ ਅੱਧਾ ਤਾਂ Pakistan 'ਚ ਹੋਏਗਾ ਪੜ੍ਹਿਆ ਲਿਖਿਆ, ਕੁਝ 10, 15, 20, 25 ਲੋਕ ਤਾਂ ਹੋਣਗੇ, ਜਾ ਕੇ ਪੜ੍ਹ ਤਾਂ ਲਓ ਕਿ ਬਈ ਏਅਰ ਸਪੇਸ ਵਾਇਲੇਸ਼ਨ ਕੀ ਹੁੰਦਾ ਹੈ। ਮੈਂ ਕਿਸੇ Pakistan ਬੰਦੇ ਦੇ ਖਿਲਾਫ ਨਹੀਂ ਹਾਂ, ਮਤਲਬ ਮੈਨੂੰ ਲੱਗਦਾ ਸੀ ਵੀ ਆਪਣੇ ਇੱਧਰ ਵੀ ਆਪਣੇ ਹੀ ਆ, ਉੱਧਰ ਵੀ ਆਪਣੇ ਆ, ਲੇਕਿਨ ਤੁਸੀਂ ਐਡੀਆਂ ਬੇਵਕੂਫੀ ਵਾਲੀਆਂ ਹਰਕਤਾਂ ਕਰ ਕਿਉਂ ਰਹੇ ਹੋ ਯਾਰ? ਜਸ਼ਨ ਮਨਾ ਰਹੇ ਹੋ ਸੜਕ ਤੇ ਜੀ, ਅਸੀਂ ਵਾਰ ਜਿੱਤ ਗਏ, ਅਸੀਂ ਜੰਗ ਜਿੱਤ ਗਏ। ਵਾਰ ਹੋਈ ਨਹੀਂ ਹੈਗੀ। ਤੁਹਾਨੂੰ ਸਮਝ ਹੀ ਨਹੀਂ ਹੈਗੀ, ਮਤਲਬ ਅਕਲ ਹੀ ਨਹੀਂ ਹੈਗੀ ਕਿ ਹੋਇਆ ਕੀ ਹੈ। ਚਾਰ ਮਿਸਾਈਲਾਂ ਤੁਸੀਂ ਭੇਜੀਆਂ, ਚਾਰ ਮਿਸਾਈਲਾਂ ਅਸੀਂ ਭੇਜੀਆਂ, ਦੋਨੋਂ ਕੰਟਰੀਜ਼ ਨੇ ਇੱਕ ਦੂਜੇ ਦਾ ਏਅਰ ਸਪੇਸ ਵਾਇਲੇਸ਼ਨ ਕੀਤਾ, ਉਹਨੂੰ ਤੁਸੀਂ ਵਾਰ ਦਾ ਨਾਮ ਦੇ ਦਿੱਤਾ। ਦੁਰ ਫਿੱਟੇ ਮੂੰਹ ਤੁਹਾਡੇ ਆ, ਡੁੱਬ ਕੇ ਮਰ ਜਾਓ, ਮੈਂ ਹੋਰ ਜ਼ਿਆਦਾ ਗੱਲ ਹੀ ਨਹੀਂ ਕਰਨੀ ਤੁਹਾਡੇ ਨਾਲ। ਪਰ ਜਾਂਦੇ ਜਾਂਦੇ ਨਾ ਇੱਕ ਗੱਲ ਹੋਰ ਸਮਝੋ, ਇਹ ਜਿਹੜਾ ਆਪਰੇਸ਼ਨ ਸਿੰਦੂਰ ਸੀਗਾ ਨਾ, ਕਦੀ ਵੀ Pakistan ਦੇ ਉੱਤੇ ਅਟੈਕ ਨਹੀਂ ਕੀਤਾ ਸੀ ਇੰਡੀਅਨ ਆਰਮੀ ਨੇ। ਇੰਡੀਅਨ ਆਰਮੀ ਦਾ ਜਿਹੜਾ ਟਾਰਗੇਟ ਸੀਗਾ, ਉਹ ਸੀਗੇ ਟੈਰਰਿਸਟ ਕੈਂਪਸ। Pakistan ਆਰਮੀ ਖੁਦ ਇਹਦੇ ਵਿੱਚ ਇਨਵੋਲਵ ਹੋਈ, ਖੁਦ ਲੜਨ ਆਈ, ਖੁਦ ਇੱਧਰ ਡਰੋਨ ਭੇਜੇ, ਮਿਸਾਈਲਾਂ ਭੇਜੀਆਂ, ਠੀਕ ਹੈ, ਉਹ ਠੁਸਕੀ ਜਿਹੇ ਬੰਬ ਭੇਜੇ ਚਾਈਨੀਜ਼ ਜਿਹੜੇ ਚੱਲੇ ਹੀ ਨਹੀਂ ਆ ਕੇ। ਫਿਰ ਜੁੱਤੀਆਂ ਖਾਧੀਆਂ ਇੰਡੀਅਨ ਆਰਮੀ ਤੋਂ, ਆਪਣਾ ਨੁਕਸਾਨ ਅਲੱਗ ਕਰਾਇਆ। ਉਹ 'ਚ ਕਿਸੇ ਦਾ ਕਸੂਰ ਨਹੀਂ, ਉਹ 'ਚ Pakistan ਆਰਮੀ ਦਾ ਆਪਣਾ ਕਸੂਰ ਹੈ, ਕਿਉਂਕਿ ਉਹਨਾਂ ਦੀ ਤਾਂ ਲੜਾਈ ਸੀਗੀ ਨਹੀਂ। ਇੰਡੀਅਨ ਆਰਮੀ ਨੇ ਟੈਰਰਿਸਟ ਕੈਂਪਸ ਤੇ ਅਟੈਕ ਕੀਤਾ। ਇੰਡੀਅਨ ਆਰਮੀ ਨੇ Pakistan ਆਰਮੀ ਦੇ ਉੱਤੇ ਕੋਈ ਅਟੈਕ ਨਹੀਂ ਕੀਤਾ। ਜਦੋਂ Pakistan ਆਰਮੀ ਨੇ ਬੇਵਕੂਫੀ ਵਾਲੀ ਹਰਕਤ ਕੀਤੀ, ਉਦੋਂ ਇੰਡੀਅਨ ਆਰਮੀ ਨੇ ਜਵਾਬ ਦਿੱਤਾ। ਤੇ ਇੱਕ ਗੱਲ ਹੋਰ ਸੁਣੋ, ਇੰਡੀਅਨ ਆਰਮੀ ਨੇ ਕਿਸੇ ਸਿਵਿਲੀਅਨ ਤੇ ਕੋਈ ਅਟੈਕ ਨਹੀਂ ਕੀਤਾ। Pakistan ਵੱਲੋਂ ਜਿੰਨੇ ਵੀ ਮਿਸਾਈਲਾਂ ਆਈਆਂ, ਜਿੰਨੀਆਂ ਵੀ ਡਰੋਨਸ ਆਏ, ਉਹਨਾਂ ਦਾ ਡਾਇਰੈਕਟ ਟਾਰਗੇਟ ਜਿਹੜਾ ਸੀਗਾ ਸਿਵਿਲੀਅਨ ਸੁਸਾਇਟੀਜ਼ ਜਾਂ ਸਿਟੀਜ਼ ਸੀਗੀਆਂ। ਚੰਡੀਗੜ੍ਹ ਦੇ ਵਿੱਚ ਸੀਗਾ, ਆਪਣਾ ਅੰਮ੍ਰਿਤਸਰ ਸੀਗਾ, ਅੰਬਾਲਾ ਸੀ, ਜੰਮੂ ਸੀ, ਕਿੰਨੇ ਸਾਰੇ ਤਾਂ ਸਟੇਸ਼ਨ ਸੀਗੇ। ਮੇਰੇ ਤੋਂ ਪਹਿਲਾਂ ਇੱਕ ਰੀਲ 'ਚ ਗਲਤੀ ਹੋਈ, ਮੈਂ ਬੋਲਿਆ ਕਿ ਵੀ ਦਰਬਾਰ ਸਾਹਿਬ ਦੇ ਉੱਤੇ ਕੋਈ ਨਹੀਂ ਅਟੈਕ ਕਰ ਸਕਦਾ, ਇਹ ਮਤਲਬ ਅਫਵਾਹ ਵਾ। ਲੇਕਿਨ ਬਾਅਦ ਦੇ ਵਿੱਚ ਮੈਨੂੰ ਪਤਾ ਚੱਲਿਆ ਕਿ ਯਾਰ Pakistan ਤਾਂ ਦਰਬਾਰ ਸਾਹਿਬ ਦੇ ਉੱਤੇ ਵੀ ਬੰਬ ਸੁੱਟਣ ਵਾਲਾ ਸੀ ਯਾਰ। ਹੁਣ ਤੁਸੀਂ ਆਪ ਸੋਚ ਲਓ ਕਿ ਤੁਸੀਂ ਕਿੱਡੇ ਮੂਰਖ ਹੋ, ਕਿੱਡੇ ਮੂਰਖ ਹੋ ਤੁਸੀਂ।
ਪੰਜਾਬੀ।